ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਵਾਰ-ਵਾਰ Panchayati ਚੋਣਾਂ ਨੂੰ ਡਿਲੇ ਕੀਤਾ ਗਿਆ ਸੂਬੇ ਦੀ ਸਰਕਾਰ ਵੱਲੋਂ। ਸੂਬੇ ਦੀ ਸਰਕਾਰ ਨੇ ਲਗਭਗ ਇੱਕ ਸਾਲ ਤੋਂ ਵੀ ਵੱਧ ਸਮਾਂ ਲਗਾਇਆ Panchayati ਚੋਣਾਂ ਨੂੰ ਨੇਪਰੇ ਚਾੜ੍ਹਨ ਲਈ। ਇੱਧਰ ਹਾਲੇ ਵੀ ਪੰਚਾਇਤੀ ਹੋਣ ਚੋਣਾਂ ਹੋਈਆਂ, ਤਿੰਨ ਹਜ਼ਾਰ ਪੰਜਾਬ ਦੇ ਵਿੱਚ ਪਿੰਡ ਅਜਿਹੇ ਨੇ ਜਿਹੜੇ ਜਿਨ੍ਹਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਚ ਬਣੇ। ਉਧਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਉੱਠਿਆ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਾਰੇ ਮਸਲੇ ਜਿਹੜੇ ਨੇ ਖਾਰਜ ਕਰ ਦਿੱਤੇ। ਪਿੰਡਾਂ ਦੇ ਵਿੱਚ ਚੋਣਾਂ ਹੋਈਆਂ, ਚੋਣਾਂ ਨੂੰ ਸੰਪੂਰਨ ਤੌਰ ਤੇ ਨੇਪਰੇ ਚਾੜ੍ਹਿਆ ਗਿਆ। ਲੇਕਿਨ ਉਧਰ ਜਦੋਂ ਮਾਮਲਾ ਸੁਪਰੀਮ ਕੋਰਟ ਤੇ ਪੁੱਜਿਆ Panchayati ਚੋਣਾਂ ਨੂੰ ਲੈ ਕੇ, Panchayati ਚੋਣਾਂ ਨੂੰ ਲੈ ਕੇ ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨ ਸੀ, ਉਹ ਹੈਰਾਨ ਰਹਿ ਗਿਆ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਬਿਨਾਂ ਵੋਟਾਂ ਤੋਂ ਤਿੰਨ ਹਜ਼ਾਰ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਚ ਬਣੇ ਨੇ। ਯਾਨੀ ਕਿ ਤਿੰਨ ਹਜ਼ਾਰ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਟੋਟਲ ਪਿੰਡ ਨੇ ਲਗਭਗ ਤੇਰਾਂ ਹਜ਼ਾਰ ਜਿਹੜੇ ਪਿੰਡ ਨੇ। ਇੱਧਰ ਹਲਕਾ ਗਿੱਦੜਬਾਹਾ ਤੋਂ ਨਵੇਂ ਬਣੇ ਪੰਜ ਸਰਪੰਚਾਂ ਨੂੰ ਅਲੱਗ-ਅਲੱਗ ਪਿੰਡਾਂ ਦੇ ਵੱਡਾ ਝਟਕਾ ਲੱਗਾ ਹੈ। ਕਿਉਂ ਲੱਗਾ ਹੈ ਕਿ ਉਹਨਾਂ ਜਿਹੜੇ ਉਹਨਾਂ ਦੇ ਵਿਰੋਧੀ ਸੀ, ਉਹਨਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ। ਪਟੀਸ਼ਨ ਦਾਇਰ ਦੇ ਵਿੱਚ ਕਿਹਾ ਗਿਆ ਸੀ ਕਿ ਇਹਨਾਂ ਦੀ ਮਿਲੀ ਭੁਗਤ ਸੀ ਅਫਸਰਾਂ ਦੇ ਨਾਲ, ਜਿਹੜੇ ਰਿਟਰਨਿੰਗ ਅਫਸਰ ਸੀ ਉਹਨਾਂ ਨੇ ਸਾਡੇ ਨਾਮਜ਼ਦਗੀ ਪਰਚੇ ਧੱਕੇ ਦੇ ਨਾਲ ਰੱਦ ਕਰ ਦਿੱਤੇ ਤੇ ਸਾਨੂੰ ਫੋਨ ਵੀ ਨਹੀਂ ਕੀਤੇ ਗਿਆ। ਜੇਕਰ ਸਾਡੀਆਂ ਦਰਖਾਸਤਾਂ ਦੇ ਵਿੱਚ, ਨਾਮਜ਼ਦਗੀ ਪੱਤਰਾਂ ਦੇ ਵਿੱਚ ਜੇਕਰ ਕੋਈ ਕਮੀ ਸੀ। ਇੱਧਰ ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਾਰੀਆਂ ਚੁਣੌਤੀਆਂ ਨੂੰ ਖਾਰਜ ਕਰ ਦਿੱਤਾ, ਦੂਸਰੇ ਪਾਸੇ ਸੁਪਰੀਮ ਕੋਰਟ ਦੇ ਵੱਡੇ ਆਦੇਸ਼ ਆ ਗਏ ਨੇ। ਉਹਨਾਂ ਕਿਹਾ ਤਿੰਨ ਹਜ਼ਾਰ ਜਿਹੜੇ ਸਰਬਸੰਮਤੀ ਦੇ ਨਾਲ ਸਰਪੰਚ ਜਾਂ ਪੰਚ ਬਣੇ ਨੇ ਤਿੰਨ ਹਜ਼ਾਰ ਪਿੰਡਾਂ ਦੇ ਵਿੱਚ, ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਬਾਇਓਡਾਟਾ, ਜੇਕਰ ਕੋਈ ਵਿਰੋਧੀ ਧਿਰ ਦੀ ਫਾਈਲ ਜਾਂ ਜਿਹੜੇ ਦਰਖਾਸਤਾਂ ਭਰਦੇ ਨੇ, ਦਸਤਾਵੇਜ਼ ਜਿਹੜੇ ਉਹਨਾਂ ਦੇ ਰੱਦ ਕਰਵਾਏ ਗਏ ਜਾਂ ਧਮਕਾਇਆ ਗਿਆ ਮੰਤਰੀਆਂ, ਵਿਧਾਇਕਾਂ ਜਾਂ ਕੌ- ਆ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ, ਉਹਨਾਂ ਦਾ ਨਿਪਟਾਰਾ ਜਿਹੜਾ ਹੈ ਸੁਪਰੀਮ ਕੋਰਟ ਵਿੱਚ ਹੋਵੇਗਾ। ਇੱਧਰ ਪੰਜ ਨਵੇਂ ਬਣੇ ਸਰਪੰਚਾਂ ਨੂੰ ਚੁਣੌਤੀ ਦਿੱਤੀ ਗਈ ਸੀ, ਭਾਵੇਂ ਉਸ ਚੁਣੌਤੀ ਨੂੰ ਖਾਰਜ ਕਰ ਦਿੱਤਾ ਗਿਆ ਹੈ, ਲੇਕਿਨ ਫਿਰ ਜਿਹੜੇ ਇਹ ਪੰਜ ਪਿੰਡਾਂ ਦੇ ਵਿਰੋਧੀ ਪਾਰਟੀਆਂ ਨੇ, ਵਿਰੋਧੀ ਪਾਰਟਾਂ ਪਾਰਟੀਆਂ ਤੋਂ ਜਿਹੜੇ ਸਰਪੰਚ ਅਤੇ ਪੰਚ ਖੜ੍ਹੇ ਸੀ, ਉਹਨਾਂ ਵੱਲੋਂ ਹਾਲੇ ਵੀ ਕਿਹਾ ਗਿਆ ਹੈ ਕਿ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਕਿਉਂ ਖੜਕਾਵਾਂਗੇ? ਕਿਉਂਕਿ ਵਾਰ-ਵਾਰ ਸਾ- ਅਸੀਂ ਜਦੋਂ ਉੱਥੇ ਗਏ ਆ ਫਾਰਮ ਜਮ੍ਹਾਂ ਕਰਾਉਣ। ਫਾਰਮਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਮੀ ਨਹੀਂ ਸੀ, ਪ੍ਰੋਪਰ ਤਰੀਕੇ ਦੇ ਨਾਲ ਡਾਕੂਮੈਂਟ ਲਗਾਏ ਗਏ ਸੀ, ਲੇਕਿਨ ਇਸ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਬਣੀ ਅ, ਬਣੀ। ਧੱਕੇ ਦੇ ਨਾਲ ਸਾਡੀਆਂ ਜਿਹੜੀਆਂ ਦਰਖਾਸ਼ਾਂ ਨੇ, ਉਹਨਾਂ ਨੂੰ ਜ਼ਬਤ ਕੀਤਾ ਗਿਆ, ਉਹਨਾਂ ਦੇ ਵਿੱਚ ਕਮੀਆਂ ਕੱਢੀਆਂ ਗਈਆਂ ਅਤੇ ਸਰਬਸੰਮਤੀ ਦਾ ਢੰਡੋਰਾ ਪਿੱਟ ਕੇ ਜਿਹੜੇ ਹੈ ਸਰਪੰਚ ਅਤੇ ਪੈਂਚ ਹਲਕਾ ਗਿੱਦੜਬਾਹਾ ਦੇ ਵਿੱਚ ਪੰਜ ਪਿੰਡਾਂ ਦੇ ਵਿੱਚ ਬਣਾ ਦਿੱਤੇ ਗਏ। ਉਹਨਾਂ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਕਾਰਵਾਈ ਹੋ ਸਕਦੀ ਹੈ, ਕਿਉਂਕਿ ਪਟੀਸ਼ਨ ਕਰਤਾ ਦਾ ਇਹ ਵੱਡਾ ਇਲਜ਼ਾਮ ਹੈ ਕਿ ਜੇਕਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਮਸਲਾ ਹੱਲ ਨਹੀਂ ਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪੰਜਾਂ ਪਿੰਡਾਂ ਦੇ ਹਲਕਾ ਗਿੱਦੜਬਾਹਾ ਤੋਂ ਸਰਪੰਚਾਂ ਨੂੰ ਸੁਪਰੀਮ ਕੋਰਟ ਵਿੱਚ ਘਸੀਟਿਆ ਜਾਵੇਗਾ। ਧੰਨਵਾਦ।